ਆਹ ਰਿਸੈਪਸ਼ਨ ਕਾਊਂਟਰ ਆ ਗਿਆ ਇਹਨਾਂ ਦਾ, ਸਟਾਫ ਸਾਰਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਜਿਹੜਾ ਆ ਬੈਟਲ ਗ੍ਰੇ ਕਲਰ ਆ ਗਿਆ ਇਹ, ਤੇ ਆਪਾਂ ਦੇ ਰਹੇ ਇਹਦੇ ਵਿੱਚ ਹੀ ਬੈਟਲ ਗ੍ਰੇ ਚ ਹੀ, ਠੀਕ ਹੈ ਨਾ ਜੀ। ਤੇ ਕਰਾਊਡ ਪੂਰਾ ਤੁਸੀਂ ਦੇਖ ਲਓ, ਮਹਿੰਦਰਾ ਮਹਿੰਦਰਾ ਹੋਈ ਪਈ ਹੈ। ਇੱਧਰ ਸਰਦਾਰ ਸਾਹਿਬ, ਇੱਧਰ ਭੁੱਲਰ ਸਾਹਿਬ ਸਾਡੇ। ਤੇ ਬਾਕੀ ਦੇਖਦੇ ਆ ਇਹਦੀ ਟੈਸਟ ਡਰਾਈਵ ਲੈ ਕੇ ਇਸ ਮਾਡਲ ਦੀ। ਇੱਧਰ ਵੇਖੋ, ਕਾਲੇ ਢਿੱਲੋਂ ਹੋਰੀਂ। ਹੈਂ, ਦੇਖ। ਆਥਣ ਦਾ ਵੇਲਾ ਕਹਿੰਦੇ ਸਰਦਾਰਾਂ ਦਾ।
ਹੱਥ ਮਾਰੀ ਜਾਂਦਾ।
ਹਾਂ, ਕਹਿੰਦੇ ਪੈਰ ਪੱਬ ਲੱਗਦੇ ਨਹੀਂ ਸਰਦਾਰਾਂ ਦੇ ਇਸ ਵੇਲੇ ਧਰਤੀ ਤੇ। ਲਓ ਬਾਈ ਜੀ। ਹਾਂ, ਤੇ ਆਹ Roxx, ਉਹ ਵਾਈਟ ਚ। ਲਓ ਜੀ ਬਾਈ ਜੀ, ਆ ਕੇ ਫਿਰ ਮੈਂ ਤੇ ਨਾਲ ਮੇਰੇ ਯਸ਼ੂ ਢਿੱਲੋਂ, ਤੇ ਅੱਜ ਅਸੀਂ ਵਿਹਲੇ ਸੀ, ਮੈਂ ਕਿਹਾ ਦੋ ਤਿੰਨ ਕੰਮ ਸੀਗੇ ਬਾਜ਼ਾਰ ਦੇ, ਤੇ ਆਜੋ ਚੱਲਦੇ ਆ, ਮਿਲਾਉਂਦੇ ਆ ਤੁਹਾਨੂੰ ਇੱਕ ਨਵੀਂ ਗੱਲਬਾਤ ਦੇ ਨਾਲ, ਠੀਕ ਹੈ ਜੀ। ਦਿੰਨੇ ਆ ਸ਼ਹਿਰ 'ਚ ਗੇੜਾ ਫੇੜਾ ਤੇ ਦਿਖਾਉਣੇ ਆ ਸ਼ਹਿਰ ਦੇ ਰੰਗ ਬਰੰਗ ਤੁਹਾਨੂੰ ਅੱਜ, ਤੇ ਦੇਖਦੇ ਆ ਕਦੀ ਕੋਈ ਕਾਰ ਕੂਰ 'ਚ ਵੀ ਗੇੜਾ ਮਾਰ ਕੇ ਆਉਣੇ ਆ।
ਆਪਾਂ ਇਹਦਾ ਬੱਦਲ ਵੀ ਹੋ ਗਏ।
ਹਾਂ, ਬੱਦਲ, ਸ਼ਾਮ ਦੇ ਅਲਾਰਮ ਦਿੰਦਾ ਮੈਨੂੰ ਇਹ, ਬੱਦਲ ਬੁੱਦਲ ਖਣਾਉਂਦਾ ਨਾ ਜਿਹੜੇ, ਇਹ ਸ਼ਾਮ ਵਾਲੇ ਸਿਸਟਮ 'ਚ ਦੱਸਦਾ ਮੈਨੂੰ ਇਹ, ਠੀਕ ਹੈ ਜੀ।
ਠੰਡ ਹੋ ਗਈ।
ਉਹ ਜੀ ਗੱਲ ਇਹ ਸੀ ਵੀ ਇੱਕ ਮੇਰਾ ਨੰਬਰ ਜਿਹੜਾ ਹੈਗਾ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਸੀ, ਤੇ ਉਹ ਲਿੰਕ ਕਰਾਉਣਾ ਸੀ, ਤੇ ਉਹ ਹੁਣ ਜਾਣਾ ਪਊ ਕਹਿੰਦੇ ਸੁਵਿਧਾ ਕੇਂਦਰ ਤੇ, ਸੁਵਿਧਾ ਕੇਂਦਰ ਵਾਲੇ ਪਾਸੇ ਨੂੰ ਚੱਕ ਲਈ ਗੱਡੀ। ਹੁਣ ਫਿਰ ਅਸੀਂ ਕਿਹਾ ਵੀ ਉਹਦੇ ਨਾਲ ਕਾਫੀ ਕੰਮ ਜਿਹੜੇ ਹੈਗੇ ਪੈਂਡਿੰਗ ਹੋਏ ਪਏ ਆ ਹੁਣ, ਠੀਕ ਹੈ ਨਾ। ਜਿਹੜਾ ਮੇਰਾ ਸਭ ਤੋਂ ਪੁਰਾਣਾ ਨੰਬਰ ਸੀ ਉਹ ਮੇਰਾ ਬੰਦ ਹੋ ਗਿਆ, ਕਿਤੇ ਹੋਰ ਚੱਲ ਪਿਆ, ਨਵਾਂ ਨੰਬਰ ਜਿਹੜਾ ਹੁਣ ਲਿਆ।
ਕੱਲੇ ਇੱਕ ਆਧਾਰ ਕਾਰਡ ਦੇ ਨੰਬਰ ਖਾਤਰ ਬਹੁਤ ਪਾਪੜ ਵੇਲਣੇ ਪਏ, ਸਾਰੇ ਕੰਮ ਖੜ ਗਏ।
ਬਹੁਤ ਕੁਛ। ਬਾਹਰਲੇ ਬੰਦੇ ਨੂੰ ਬਹੁਤ ਬਹੁਤ ਸਮੱਸਿਆ ਆਉਂਦੀਆਂ ਇਹੋ ਜਿਹੇ ਕੰਮਾਂ ਵਾਲੀਆਂ, ਛੋਟੀਆਂ ਛੋਟੀਆਂ ਕਾਫੀ। ਵੀ ਜਿਹੜਾ ਆਨਲਾਈਨ ਸਿਸਟਮ ਕਰਤਾ ਨਾ, ਇਹ ਕਾਫੀ ਬੰਦੇ ਸਮਝ ਚੋਂ ਬਾਹਰ ਹੋ ਜਾਂਦਾ ਤੇ ਛੇਤੀ ਛੇਤੀ ਨਵੇਂ ਕੰਮ ਰਾਹ ਨਹੀਂ ਪੈਂਦੇ।
ਵੀ ਸਾਰਿਆਂ ਨੂੰ ਰਾਇ ਦਿਓ ਵੀ ਪੁਰਾਣੇ ਨੰਬਰ ਆਪਦੇ ਜਿਹੜੇ ਆ ਘਰਦਿਆਂ ਨੂੰ ਦੇ ਜੋ, ਚੱਲਦੇ ਰਹਿਣ, ਪੈਕ ਪਵਾ ਲੈਣ।
ਹਾਂ, ਸਹੀ, ਸਹੀ, ਸਹੀ।
ਨਹੀਂ।
ਲਓ ਜੀ, ਆ ਗਏ ਕਹਿੰਦੇ ਕਚਹਿਰੀਆਂ ਵਾਲੇ ਪਾਸੇ, ਕਹਿੰਦੇ ਸਾਡੇ ਕੋਰਟ ਕੰਪਲੈਕਸ 'ਚ ਵੜ ਕੇ ਕਹਿੰਦੇ ਗੱਭਰੂ ਅੱਜ। ਠੀਕ ਹੈ, ਇੱਧਰਲੇ ਪਾਸੇ ਮਾੜਾ ਦੇਖ ਕੇ ਤੇ ਕਰਾਉਣੇ ਆ ਫਿਰ ਆਧਾਰ ਨਾਲ ਲਿੰਕ ਨੰਬਰ। ਹਾਂ ਹਾਂ, ਇਹ ਗੱਲਾਂ ਬਾਤਾਂ ਬਾਈ ਜੀ ਇਹਦੀਆਂ, ਇਹ ਮਾਹੌਲ ਹੈ ਜੀ। ਫੋਨ ਵਾਲਾ ਕੰਮ ਹੋ ਗਿਆ ਵੀਰਿਓ ਆਪਣਾ, ਫੋਨ ਕਰਾ ਲਿਆ ਲਿੰਕ। ਇਹਦੀ ਬੜੀ ਸਮੱਸਿਆ ਆਉਂਦੀ ਹੈ ਆਧਾਰ ਕਾਰਡ ਦੀ, ਫੋਨ ਜਾਂ ਲਿੰਕ ਨਾ ਹੋਵੇ ਤਾਂ, ਠੀਕ ਹੈ ਨਾ। ਚਲੋ ਕਰਾ ਕਰੂ ਕੇ ਸੁਵਿਧਾ ਕੇਂਦਰ ਤੇ ਉੱਥੋਂ ਆਪਣਾ, ਠੀਕ ਹੈ ਜੀ, ਪਾ ਤੇ ਚਾਲੇ ਘਰ ਕੰਨੀ ਨੂੰ। ਤੇ ਆਜੋ ਤੁਹਾਨੂੰ ਕਾਲਜ ਵਾਲੇ ਪਾਸੇ ਦਿਖਾਉਣੇ ਆ ਕਾਲਜ ਸਾਡਾ। ਆ ਰਿਹਾ ਸਾਡਾ ਟੀਪੀਟੀ ਮਾਲਵਾ ਕਾਲਜ ਵੀਰੇ, ਰੌਣਕ ਜਿੱਥੇ ਨੌਜਵਾਨ ਦਿਲਾਂ ਦੀ ਧੜਕਣ ਸੀ ਕਹਿੰਦੇ ਇਹ ਕਾਲਜ। ਹੁਣ ਤਾਂ ਐ ਵੀ ਥੋੜਾ ਜਿਹਾ ਉਹ ਪਹਿਲਾਂ ਵਾਲਾ ਮਾਹੌਲ ਨਹੀਂ, ਪਹਿਲਾਂ ਬੜਾ ਇੱਥੇ ਰੌਣਕ ਤੇ ਪਹਿਲਾਂ ਪਤਾ ਨਹੀਂ ਆਪ ਜਦੋਂ ਆਪ ਪੜ੍ਹਦੇ ਨੂੰ ਜ਼ਿਆਦਾ ਰੌਣਕ ਮਾਹੌਲ ਲੱਗਦਾ ਹੁੰਦਾ। ਠੀਕ ਹੈ ਜੀ, ਇਹੋ ਜਿਹੀਆਂ ਗੱਲਾਂ ਬਾਤਾਂ ਵੀਰੇ। ਤੇ ਹੁਣ ਚੱਲਦੇ ਆ ਰਾਮਪੁਰੇ ਕੰਨੀ ਤੋਂ, ਦੇਖਦੇ ਆ ਗਾਂਹ ਕੀ ਮਾਹੌਲ ਆ ਸ਼ਹਿਰ ਕੰਨੀ। ਹਾਈਵੇ ਕਾਹਦਾ ਬਣ ਗਿਆ, ਲਿੰਕ ਰੋਡ ਹੀ ਨਹੀਂ ਸਾਂ ਦੀਆਂ ਸਾਨੂੰ ਲੱਭਣੀਆਂ। ਆ ਪਿੰਡ ਵਾਲੀ ਲਿੰਕ ਰੋਡ ਸੀ, ਮਸਾਂ ਲੱਭੀ ਅਸੀਂ। ਚੱਲਦੇ ਆ, ਤੁਹਾਨੂੰ ਮਿਲਾਉਣੇ ਇੱਧਰਲੇ ਪਾਸੇ ਹੈਗਾ ਢਿੱਲੋਂ ਮੈਰਿਜ ਪੈਲਸ ਕਹਿੰਦੇ। ਇਹੋ ਜਿਹੀ ਗੱਲਬਾਤ ਆ ਵੀਰੇ। ਉਹ ਆਹ ਸੀ ਪੁਰਾਣੇ ਰਾਹਾਂ, ਜਦੋਂ ਪੁਰਾਣੇ ਰਾਹਾਂ ਤੇ ਜਾਂਦੇ ਆ ਨਾ, ਯਾਦਾਂ ਬੜੀਆਂ ਤਾਜ਼ੀਆਂ ਹੁੰਦੀਆਂ। ਆਹ ਰਾਹ ਤੇ ਬੜੀ ਮੈਂ ਟੋਇਟਾ 3C jeep ਸੀ ਇੰਜਣ ਵਾਲੀ ਮੇਰੇ ਕੋਲੇ, ਬੜੀ ਭਜਾਈ ਹੈ ਵੀਰਿਓ।
ਝੋਨੇ ਦਾ ਰੰਗ ਕਿੰਨਾ ਸੋਹਣਾ ਹੁੰਦਾ ਵੀ ਹਨਾ।
ਹਾਂ, ਝੋਨਾ ਝੋਨੇ ਇਹ ਝੋਨੇ ਐਡਵਾਂਸ ਆ ਇੱਧਰਲੇ ਪਿੰਡਾਂ ਦੇ ਆਪਣੇ ਨਾਲੋਂ ਨਾ, ਤੇ ਫਰਕ ਆ।
ਹਾਂ, ਫਰਕ ਤਾਂ ਹੈ।
ਤੇ ਇਹ ਲਿੰਕ ਰੋਡ ਤੇ ਬੜੀ ਦਵੱਲੀ ਆ ਵੀਰਿਓ, ਇੱਧਰ ਪਟਿਆਲੇ ਕੋਲੇ ਜਦੋਂ ਜਾਂਦੇ ਜੁੰਦੇ ਨਾ ਬੜੇ ਕਿੱਸੇ ਕਿੱਸੇ ਕਿੱਸੇ। ਉਹ ਆਪਣੇ ਸਰਦਾਰਾਂ ਦੀਆਂ ਕੋਠੀਆਂ ਉਹ ਸਾਹਮਣੇ, ਉਹ ਸਾਹਮਣੇ ਸਰਦਾਰਾਂ ਦੀਆਂ ਕੋਠੀਆਂ ਆਪਣੇ ਦੀਆਂ। ਠੀਕ ਹੈ ਜੀ, ਆਜੋ ਚੱਲਦੇ ਆ ਫਿਰ। ਇੱਧਰ ਮਿਲੋ ਕਾਲੇ ਢਿੱਲੋਂ ਹਰੀ। ਹੈਂ ਦੇਖ ਆਥਣ ਦਾ ਵੇਲਾ ਕਹਿੰਦੇ ਸਰਦਾਰਾਂ ਦਾ।
ਹੱਥ ਮਾਰੀ ਜਾਂਦਾ
ਹਾਂ, ਕਹਿੰਦੇ ਪੈਰ ਪੱਬ ਲੱਗਦੇ ਨਹੀਂ ਸਰਦਾਰਾਂ ਦੇ ਇਸ ਵੇਲੇ ਧਰਤੀ ਤੇ।
ਮੈਂ ਗੇਟ ਖੋਲ ਕੇ ਅੰਦਰ ਖੋਲਣ ਲੱਗ ਗਿਆ ਬਾਈ।
ਹਾਂ, ਤੇ ਇਹੀ ਤਾਂ ਫਰਕ ਆ ਫਿਰ ਬਸ ਆਥਣ ਵੇਲੇ ਦਾ। ਲੋ ਬਾਈ ਜੀ, ਹਾਂ ਤੇ ਆਹ Roxx ਉਹ ਵਾਈਟ ਚ, ਤੇ ਦੇਖਦੇ ਹਾਂ ਅੱਜ ਫਿਰ Roxx ਦੀ ਟੈਸਟ ਡਰਾਈਵ ਡਰੂਈਵ ਤੇ ਸਾਰੀ ਗੱਲਬਾਤ ਆਪਾਂ ਕੀ ਗੱਲਬਾਤ ਆ ਹਨਾ, ਕਰਦੇ ਹਾਂ ਸਟਾਰਟਿੰਗ। ਆਹ ਰਿਸੈਪਸ਼ਨ ਕਾਊਂਟਰ ਆ ਗਿਆ ਇਹਨਾਂ ਦਾ ਸਟਾਫ ਸਾਰਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਜਿਹੜਾ ਆਹ ਬੈਟਲ ਗ੍ਰੇ ਕਲਰ ਆ ਗਿਆ ਇਹ, ਤੇ ਆਪਾਂ ਦੇ ਰਹੇ ਇਹਦੇ ਵਿੱਚ ਹੀ ਬੈਟਲ ਗ੍ਰੇ 'ਚ ਹੀ, ਠੀਕ ਹੈ ਨਾ ਜੀ। ਤੇ ਕਰਾਊਡ ਪੂਰਾ ਤੁਸੀਂ ਦੇਖ ਲਓ, ਮਹਿੰਦਰਾ ਮਹਿੰਦਰਾ ਹੋਈ ਪਈ ਆ। ਇੱਧਰ ਸਰਦਾਰ ਸਾਹਿਬ, ਇੱਧਰ ਭੁੱਲਰ ਸਾਹਿਬ ਸਾਡੇ। ਤੇ ਬਾਕੀ ਦੇਖਦੇ ਆ ਇਹਦੀ ਟੈਸਟ ਡਰਾਈਵ ਲੈ ਕੇ ਇਸ ਮਾਡਲ ਦੀ। ਟੈਸਟ ਡਰਾਈਵ ਟੌਪ ਦੀ ਬਾਹਰ ਖੜੀ ਹੈ, ਇਹਦੇ ਨਾਲ ਦੀ ਜਿਹੜੀ ਹੈਗੀ ਆ ਸ਼ਾਇਦ ਵਾਈਟ ਕਲਰ ਦੀ ਹੈ, ਉਹਦੀ ਦੇਖਦੇ ਆ ਚਲਾ ਚਲੂ ਕੇ ਕੀ ਗੱਲਬਾਤ ਹੈ, ਠੀਕ ਹੈ ਨਾ। ਲੋ ਬਾਈ ਜੀ, ਮਾਰੋ ਅੰਦਰਲੇ ਪਾਸੇ ਨਿਗਾਹ, ਠੀਕ ਹੈ ਨਾ। ਸੋਹਣੀ ਗੱਲਬਾਤ ਹੈ। ਅੱਛਾ, ਆਹ ਵਾਈਟ ਖੜਾ ਨਾਲ ਇੱਧਰ ਬਾਈ ਜੀ, ਠੀਕ ਹੈ ਨਾ। ਇੱਧਰਲੇ ਪਾਸੇ ਵਾਈਟ ਕਲਰ, ਆਹ ਬੈਟਲ ਗ੍ਰੇ ਆ ਗਿਆ। ਵੈਸੇ ਆਹ ਥੋੜ੍ਹਾ ਜ਼ਿਆਦਾ ਸੋਹਣਾ ਲੱਗਿਆ, ਵਾਈਟ ਦੀ ਲੁੱਕ ਹੋਰ ਹਿਸਾਬ ਦੀ, ਇਹਦੀ ਹੋਰ ਹਿਸਾਬ ਦੀ ਹੈ। ਲੋ ਬਾਈ ਜੀ, ਹਾਂ ਤੇ ਆਹ Roxx ਉਹ ਵਾਈਟ 'ਚ, ਤੇ ਦੇਖਦੇ ਹਾਂ ਅੱਜ ਫਿਰ Roxx ਦੀ ਟੈਸਟ ਡਰਾਈਵ ਡਰੂਈਵ ਤੇ ਸਾਰੀ ਗੱਲਬਾਤ ਆਪਾਂ ਕੀ ਗੱਲਬਾਤ ਆ ਹਨਾ, ਕਰਦੇ ਹਾਂ ਸਟਾਰਟਿੰਗ। ਆਹ ਰਿਸੈਪਸ਼ਨ ਕਾਊਂਟਰ ਆ ਗਿਆ ਇਹਨਾਂ ਦਾ ਸਟਾਫ ਸਾਰਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਜਿਹੜਾ ਆਹ ਬੈਟਲ ਗ੍ਰੇ ਕਲਰ ਆ ਗਿਆ ਇਹ, ਤੇ ਆਪਾਂ ਦੇ ਰਹੇ ਇਹਦੇ ਵਿੱਚ ਹੀ ਬੈਟਲ ਗ੍ਰੇ 'ਚ ਹੀ, ਠੀਕ ਹੈ ਨਾ ਜੀ। ਤੇ ਕਰਾਊਡ ਪੂਰਾ ਤੁਸੀਂ ਦੇਖ ਲਓ, ਮਹਿੰਦਰਾ ਮਹਿੰਦਰਾ ਹੋਈ ਪਈ ਆ। ਇੱਧਰ ਸਰਦਾਰ ਸਾਹਿਬ, ਇੱਧਰ ਭੁੱਲਰ ਸਾਹਿਬ ਸਾਡੇ। ਤੇ ਬਾਕੀ ਦੇਖਦੇ ਆ ਇਹਦੀ ਟੈਸਟ ਡਰਾਈਵ ਲੈ ਕੇ ਇਸ ਮਾਡਲ ਦੀ। ਟੈਸਟ ਡਰਾਈਵ ਟੌਪ ਦੀ ਬਾਹਰ ਖੜੀ ਹੈ ਇਹਦੇ ਨਾਲ ਦੀ ਜਿਹੜੀ ਹੈਗੀ ਆ, ਸ਼ਾਇਦ ਵਾਈਟ ਕਲਰ ਦੀ ਹੈ, ਉਹਦੀ ਦੇਖਦੇ ਆ ਚਲਾ ਚਲੂ ਕੇ ਕੀ ਗੱਲਬਾਤ ਹੈ, ਠੀਕ ਹੈ ਨਾ। ਲੋ ਬਾਈ ਜੀ, ਮਾਰੋ ਅੰਦਰਲੇ ਪਾਸੇ ਨਿਗਾਹ, ਠੀਕ ਹੈ ਨਾ। ਸੋਹਣੀ ਗੱਲਬਾਤ ਹੈ। ਅੱਛਾ, ਆਹ ਵਾਈਟ ਖੜਾ ਨਾਲ ਇੱਧਰ ਬਾਈ ਜੀ, ਠੀਕ ਹੈ ਨਾ। ਇੱਧਰਲੇ ਪਾਸੇ ਵਾਈਟ ਕਲਰ, ਆਹ ਬੈਟਲ ਗ੍ਰੇ ਆ ਗਿਆ। ਵੈਸੇ ਆਹ ਥੋੜਾ ਜ਼ਿਆਦਾ ਸੋਹਣਾ ਲੱਗਿਆ, ਵਾਈਟ ਦੀ ਲੁੱਕ ਹੋਰ ਹਿਸਾਬ ਦੀ, ਇਹਦੀ ਹੋਰ ਹਿਸਾਬ ਦੀ ਹੈ।